ਦੀਪ ਬਾਈ, Deep sidhu ਬਾਈ ਇੱਕ ਗੱਲ ਕਹਿੰਦਾ ਹੁੰਦਾ ਸੀ, ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਉਹਨਾਂ ਚੋਂ ਨੇ ਕਈ ਲੋਕ ਤਾਂ ਹੈਗੇ ਨੇ।
ਤੁਸੀਂ ਭੇ ਤੁਸੀਂ ਭੇਡਾਂ ਕਹਿ ਰਹੇ ਹੋ ਸਾਰਿਆਂ ਨੂੰ ਫਿਰ?
ਮੈਂ ਸਾਰਿਆਂ ਨੂੰ ਕਹਿੰਦਾ, ਜਿਹੜੇ ਹਜੇ ਵੀ ਸੱਚ ਦੇਖ ਕੇ ਵੀ, ਸੱਚ ਦੇਖ ਕੇ ਵੀ, ਅੱਖਾਂ ਦੇਖ ਕੇ ਵੀ ਮੱਖੀ ਲੰਘਾ ਰਹੇ ਨੇ, ਉਹਨਾਂ ਨੂੰ ਕਹਿ ਰਿਹਾ ਮੈਂ ਭੇਡਾਂ।
ਕੀ ਕੌਣ ਕਰ ਰਿਹਾ?
Deep sidhu ਬਾਈ ਦਾ ਸਭ ਤੋਂ ਵੱਧ ਵਿਰੋਧ ਕਿਹਨੇ ਕੀਤਾ? ਲੱਖੇ ਨੇ ਤੇ ਭਾਨੇ ਨੇ, ਜਗਦੀਪ ਰੰਧਾਵੇ ਨੇ, ਇਹਨਾਂ ਨੇ ਸਾਰੇ ਸਭ ਤੋਂ ਵੱਧ ਵਿਰੋਧ ਇਹਨਾਂ ਲੋਕਾਂ ਨੇ ਹੀ ਕੀਤਾ। ਤੇ ਅੱਜ ਸਭ ਤੋਂ ਵੱਧ ਨਾਮ ਵੀ ਇਹੀ ਲੈਂਦੇ ਨੇ ਉਹਦਾ ਕਿ ਸਾਡਾ ਤਾਂ ਭਰਾ ਸੀ।
ਹੂੰ
ਜਦੋਂ ਉੱਥੋਂ ਵਾਪਸ ਆਇਆ ਨਾ, ਸਭ ਤੋਂ ਵੱਧ ਚੜ੍ਹਾਈ ਕਿਹਦੀ ਹੋਈ ਆ? ਰਾਜੇਵਾਲ ਦੀ।
ਹੂੰ
ਉਹ ਚੜ੍ਹਾਈ ਨਹੀਂ ਇਹਨਾਂ ਤੋਂ ਜਰੀ ਗਈ। ਸਭ ਤੋਂ ਵੱਡੀ ਚੜ੍ਹਾਈ ਜਿਹੜੀ ਹੋਈ ਆ ਰਾਜੇਵਾਲ ਦੀ ਹੋਈ ਆ। ਮੈਂ ਔਨ ਰਿਕਾਰਡ ਤੁਹਾਨੂੰ ਇਹ ਗੱਲ ਕਹਿਣ ਲੱਗਿਆ। ਦੀਪ ਬਾਈ, Deep sidhu ਬਾਈ ਇੱਕ ਗੱਲ ਕਹਿੰਦਾ ਹੁੰਦਾ ਸੀ, ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਉਹਨਾਂ ਚੋਂ ਨੇ ਕਈ ਲੋਕ ਤਾਂ ਹੈਗੇ ਨੇ।
ਤੁਸੀਂ ਭੇ ਤੁਸੀਂ ਭੇਡਾਂ ਕਹਿ ਰਹੇ ਹੋ ਸਾਰਿਆਂ ਨੂੰ ਫਿਰ?
ਮੈਂ ਸਾਰਿਆਂ ਨੂੰ ਕਹਿੰਦਾ, ਜਿਹੜੇ ਹਜੇ ਵੀ ਸੱਚ ਦੇਖ ਕੇ ਵੀ, ਸੱਚ ਦੇਖ ਕੇ ਵੀ, ਅੱਖਾਂ ਦੇਖ ਕੇ ਵੀ ਮੱਖੀ ਲੰਘਾ ਰਹੇ ਨੇ, ਉਹਨਾਂ ਨੂੰ ਕਹਿ ਰਿਹਾ ਮੈਂ ਭੇਡਾਂ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਜਿਹੜੇ ਅੱਖਾਂ ਦੇਖ ਕੇ ਮੱਖੀ ਲੰਘਾ ਰਹੇ ਨੇ।
ਤੁਸੀਂ ਲੱਖੇ ਸਿਧਾਣੇ ਨੂੰ ਕਹਿ ਰਹੇ ਹੋ?
ਮੈਂ ਬਾਈ ਮੈਂ ਉਹ ਕਹਿ ਰਿਹਾ ਵਾਂ ਕਿ ਮੱਖੀ ਲੰਘਾ ਰਹੇ ਨੇ ਯਾਰ, ਤੁਹਾਨੂੰ ਪਤਾ ਹੀ ਹੈ ਹੁਣ ਸਾਰਾ ਕੁਝ।
ਮੱਖੀ ਕੌਣ ਲੰਘਾ ਰਿਹਾ?
Deep sidhu ਬਾਈ ਦਾ ਸਭ ਤੋਂ ਵੱਧ ਵਿਰੋਧ ਕਿਹਨੇ ਕੀਤਾ? ਲੱਖੇ ਨੇ ਤੇ ਭਾਨੇ ਨੇ, ਜਗਦੀਪ ਰੰਧਾਵੇ ਨੇ, ਇਹਨਾਂ ਨੇ ਸਾਰੇ ਸਭ ਤੋਂ ਵੱਧ ਵਿਰੋਧ ਇਹਨਾਂ ਲੋਕਾਂ ਨੇ ਹੀ ਕੀਤਾ। ਤੇ ਅੱਜ ਸਭ ਤੋਂ ਵੱਧ ਨਾਮ ਵੀ ਇਹੀ ਲੈਂਦੇ ਨੇ ਉਹਦਾ ਕਿ ਸਾਡਾ ਤਾਂ ਭਰਾ ਸੀ।
ਹੂੰ
ਦੀਪ ਬਾਈ ਦਾ ਗੁਰਦੁਆਰਾ ਮਸਤੂਆਣਾ ਸਾਹਿਬ ਦੀ ਮੀਟਿੰਗ ਯਾਦ ਕਰੋ, ਦੀਪ ਬਾਈ ਹੁਣੀ ਚਾਰ ਜਾਂ ਪੰਜ ਬੰਦੇ ਲੈ ਕੇ ਆਏ ਸੀ, ਸੌ ਦੋ ਸੌ ਬੰਦਾ ਲੈ ਕੇ ਖੜਾ ਸੀ ਇਹ ਲੱਖਾ। ਤੇ ਜਿਹੜਾ ਜਲੂਸ ਇਹਨਾਂ ਨੇ ਉੱਥੇ ਦੀਪ ਬਾਈ ਦਾ ਕੱਢਿਆ, ਸਭ ਨੂੰ ਪਤਾ ਹੀ ਆ ਉੱਥੇ, ਸਭ ਨੂੰ ਪਤਾ ਕਿ ਕੀ ਕੀਤੀ ਇੱਥੇ, ਉੱਥੇ ਗੱਲਾਂ ਕੀ ਹੋਈਆਂ ਸੀ। ਪੁੱਛੋ ਨਾ ਇਹਨਾਂ ਨੂੰ ਜਰਾ ਖੜਾ ਕੇ, ਉਹ ਤਾਂ ਮੀਟਿੰਗ ਲਈ ਆਇਆ ਸੀ ਨਾ, ਰਲਣ ਆਇਆ ਸੀ, ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਉਸ ਬੰਦੇ ਦੇ ਉੱਪਰ। ਪੁੱਛੋ ਨਾ ਲੱਖੇ ਨੂੰ, ਇੱਕ ਇਹੀ ਕਹਿੰਦੇ ਸੀ ਨਾ
ਨਹੀਂ ਹੈ ਵੀ ਤਾਂ ਫਿਰ ਇਕੱਲਾ ਸੀ ਜਦੋਂ ਝੰਡਾ ਲਹਿਰਾ ਸੀ ਉੱਥੇ,
ਬਾਈ ਜੀ। ਉਹ ਤੋਂ ਬਾਅਦ ਜਦੋਂ ਖਤਮ ਹੋਇਆ ਅੰਦੋਲਨ ਤੋਂ ਬਾਅਦ ਹੀ ਗੱਲ ਕਰਦਾ ਮੈਂ, ਮਸਤੂਆਣਾ ਸਾਹਿਬ ਦੀ ਮੀਟਿੰਗ ਦੀ ਗੱਲ ਕਰਦਾ, ਜਦੋਂ ਇਹ ਇਕੱਠੇ ਹੋਣ ਨੂੰ ਬੁਲਾਇਆ ਗਿਆ ਇਹਨਾਂ ਦੋਨਾਂ ਨੂੰ, ਬਾਪੂ ਡਿਬਡਿਬਾ ਨੇ ਗੁਰਦੁਆਰਾ ਮਸਤੂਆਣਾ ਸਾਹਿਬ ਬੁਲਾਇਆ, ਉਹ ਦੀਪ ਬਾਈ ਪੰਜ ਬੰਦੇ ਤੇ ਇਹ ਦੋ ਸੌ ਬੰਦਾ ਲੈ ਕੇ ਖੜਾ ਸੀ ਇੱਥੇ।
ਉੱਥੇ ਇਕੱਲੇ ਨੇ ਲੈ। ਅੱਛਾ।
ਪਤਾ ਕੀ ਗੱਲ ਕਹੀ ਇਹਨਾਂ ਨੇ? ਉਹ ਯਾਰ ਪਤਾ ਹੀ ਆ, ਕਲਾ ਕੁਲਾ ਕੋਈ ਨਹੀਂ ਵਰਤਦੀ ਹੁੰਦੀ। ਇਹ ਆਹ ਗੱਲਾਂ ਕੀਤੀਆਂ ਸੀ ਇਹਨਾਂ ਨੇ ਦੀਪ ਬਾਈ ਨੂੰ, ਰੋ ਇੱਕ ਬੰਦਾ ਉਹ ਰੋਇਆ ਹੀ ਨਹੀਂ ਹੈਗਾ। ਤੇ ਅੱਜ ਇਹ ਕੀ ਕਹਿੰਦੇ ਨੇ, ਦੀਪ ਬਾਈ ਸਾਡਾ ਭਰਾ ਸੀ। ਲੈ ਐਂ ਗਿਰਗਟ ਗਿਰਗਟ ਬਈ ਇੰਨੀ ਛੇਤੀ ਰੰਗ ਨਹੀਂ ਬਦਲਦੇ, ਇੰਨੀ ਛੇਤੀ ਲੱਖੇ ਦੇ ਭਾਨੇ ਨਹੀਂ ਬਦਲਦੇ ਨੇ। ਬੈਠਣ ਮੇਰੇ ਨਾਲ, ਮੈਂ ਕਹਿੰਦਾ ਆਜੋ, ਓਪਨ ਚੈਲੰਜ ਨਾ ਮੇਰਾ ਇੱਕ ਰੁਪਈਆ ਕੱਢੋ ਤੇ ਮੈਂ ਇਹਨਾਂ ਦਾ ਕੱਢ ਕੇ ਦਿਖਾਊਂਗਾ ਕਿੱਥੋਂ ਕਿੱਥੋਂ ਕੀ ਆ। ਆਜੋ ਬੈਠੋ, ਬੈਠੋ, ਮੈਂ ਕਿਹਾ ਸਾਡੇ ਨਾਲ ਸਰੇਆਮ ਕਹਿੰਦਾ ਮੈਂ, ਬੈਠੋ ਆਜੋ। ਟਰੈਵਲ ਏਜੰਟ ਵਾਲੀ ਬਹੁਤ ਵੱਡੀ ਗੇਮ ਆ ਬਾਈ, ਜਿੱਦਣ ਅਗਲੀ ਵਾਰ ਬੈਠਾਂਗੇ ਨਾ, ਇਹਨਾਂ ਇਸ ਇਹਨਾਂ ਵਾਲੇ ਮੁੱਦੇ ਦੀ ਬੈਠਾਂਗੇ, ਇਹਨਾਂ ਵਾਲੇ ਮੁੱਦੇ ਦੀ ਬੈਠਾਂਗੇ, ਤੁਹਾਨੂੰ ਦੱਸਾਂਗੇ ਟਰੈਵਲ ਏਜੰਟ ਵਾਲੀ ਗੇਮ ਕਿਹੜੀ ਚਲਾਈ ਸੀ ਇਹਨਾਂ ਨੇ।
ਚੱਲ ਤੁਸੀਂ ਹੁਣ ਲਾਸਟ ਵਿੱਚ, ਹੁਣ ਇਹ ਹੁਣ ਆਪਾਂ ਲਾਸਟ ਵਿੱਚ ਆਉਂਦੇ ਹਾਂ, ਚਲੋ ਹਨਾ, ਲਾਸਟ ਵਿੱਚ ਕੀ ਹੱਲ ਨਿਕਲੂਗਾ ਇਸ ਮੋਰਚੇ ਦਾ ਜੋ ਖਨੌਰੀ ਬਾਰਡਰ ਲੱਗਿਆ ਵਾ, ਸ਼ੰਭੂ ਬਾਰਡਰ ਲੱਗਿਆ ਵਾ, ਮੀਟਿੰਗ ਤੋਂ ਬਾਅਦ ਕੀ?
ਬੰਦ ਅਸੀਂ ਉਹ ਕਰਾਈ ਅਦਾਲਤ, ਉਹ ਪਹਿਲਾਂ ਤੇਰਾਂ ਮਹੀਨੇ ਜੋ ਨਿਕਲਿਆ ਉਹੀ ਨਿਕਲੂਗਾ ਇਹਦਾ ਵੀ, ਬਸ ਖਤਮ ਕਰਤਾ।
ਹੂੰ
ਜਿਹੜਾ ਪਹਿਲਾਂ ਤੇਰਾਂ ਮਹੀਨੇ ਨਿਕਲਿਆ ਸੀ ਨਾ, ਤੇਰਾਂ ਮਹੀਨੇ ਕੀ ਨਿਕਲਿਆ ਸੀ? ਕੁਛ ਵੀ ਨਹੀਂ। ਇਹੀ ਇਹਦਾ ਵੀ ਇਹੀ ਨਿਕਲਣਾ ਹੁਣ, ਲਿਖ ਕੇ ਲੈ ਲਓ ਮੇਰੇ ਤੋਂ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਬਾਈ ਜੀ।
ਤੇ ਸਾਡੇ ਨਾਲ ਸੀਗੇ ਰਣਜੋਤ ਦੋਰਾਹਾ ਤੇ ਇਹਨਾਂ ਨੇ ਗੱਲਬਾਤ ਕੀਤੀ ਹੈ ਕਿਸਾਨੀ ਬਾਰੇ, ਜਿਹੜੇ ਮੋਰਚੇ ਲੱਗੇ ਹੋਏ ਨੇ ਉਹਨਾਂ ਦਾ ਵਿਰੋਧ ਕਰਦੇ ਆ ਵੀ ਇਹਨਾਂ ਨੂੰ ਅੱਗੇ ਦਿੱਲੀ ਕੂਚ ਕਰਨਾ ਚਾਹੀਦਾ, ਦਿੱਲੀ ਕੂਚ ਕੂਚ ਕਿਉਂ ਨਹੀਂ ਕਰਦੇ? ਤੇ ਜਿਹੜੇ ਮੰਗਾਂ ਨੇ ਕਿਸਾਨਾਂ ਦੀਆਂ ਇਹ ਤਾਂ ਪੂਰੀਆਂ ਹੋਣਗੀਆਂ ਜੇ ਦਿੱਲੀ ਜਾ ਕੇ ਆਪਾਂ ਸੰਘਰਸ਼ ਲੜਾਂਗੇ। ਤੇ ਡੱਲੇਵਾਲ ਸਾਹਿਬ ਦੇ ਮੋਰਚੇ ਨੂੰ ਜਿਹੜਾ ਉਹ ਮਰਨ ਵਰਤ ਨੂੰ ਡਰਾਮਾ ਕਹਿ ਰਹੇ ਨੇ ਤੇ ਇਹਨਾਂ ਦੇ ਵਿਚਾਰ ਨੇ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।